ਮਿਲ ਲੂਟੈ, ਇਨ ਪਾਂਚੋਂ ਮਿਲ ਲੂਟੈ। ਪੜੀਐ ਗੁਣੀਐ, ਨਾਮ ਸਭ ਸੁਣੀਐ। ਪੜੀਐ ਗੁਣੀਐ, ਨਾਮ ਸਭ ਸੁਣੀਐ। ਅਨ ਭਉ ਭਾਉ ਨ ਤਰਸੈ, ਅਨ ਭਉ ਨ ਤਰਸੈ। ਹਮ ਵਡ ਕਭ ਕੁਲੀਨ ਹਮ, ਹਮ ਵਡ ਕਭੀ ਕੁਲੀਨ, ਹਮ ਪੰਡਤ ਹਮ ਜੋਗੀ ਸੰਨਿਆਸੀ, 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 ਹਮ ਜੋਗੀ ਸੰਨਿਆਸੀ। ਗਿਆਨੀ ਗੁਣੀ ਸੂਰ ਹਮ ਦਾਤੇ, ਗਿਆਨੀ ਗੁਣੀ ਸੂਰ ਹਮ ਦਾਤੇ, ਇਹ ਬੁੱਧ ਕਬਹਿ ਨ ਨਾਸੀ, ਇਹ ਬੁੱਧ ਕਬਹਿ ਨ ਨਾਸੀ, ਇਹ ਬੁੱਧ ਕਬਹਿ ਨ ਨਾਸੀ। ਪੜੀਐ ਗੁਣੀਐ, ਨਾਮ ਸਭ ਸੁਣੀਐ। ਪੜੀਐ ਗੁਣੀਐ, ਨਾਮ ਸਭ ਸੁਣੀਐ। ਕਹ ਰਵਿਦਾਸ, ਸਭੈ ਨਹੀਂ ਸਮਝਸ। ਕਹ ਰਵਿਦਾਸ, ਸਭੈ ਨਹੀਂ ਸਮਝਸ। ਕੂਲ ਪਰੈ ਜੈ ਬਾਰੇ। ਫੂਲ ਪਰੇ ਜੈਸੇ ਬਾਰੇ, ਫੂਲ ਪਰੇ ਜੈਸੇ ਬਾਰੇ। ਮੋਹਿ ਆਧਾਰ ਨਾਮ ਨਰਾਇਣ, ਮੋਹਿ ਆਧਾਰ ਨਾਮ ਨਰਾਇਣ, ਜੀਵਨ ਪ੍ਰਾਨ ਧਨ ਮੋਰੇ, ਜੀਵਨ ਪ੍ਰਾਨ ਧਨ ਮੋਰੇ, ਜੀਵਨ ਪ੍ਰਾਨ ਧਨ ਮੋਰੇ। ਪੜੀਏ ਗੁਣੀਐ, ਨਾਮ ਸਭ ਸੁਣੀਐ, ਪੜੀਏ ਗੁਣੀਐ, ਨਾਮ ਸਭ ਸੁਣੀਐ, ਨਾਮ ਸਭ ਸੁਣੀਐ, ਨਾਮ ਸਭ ਸੁਣੀਐ, ਨਾਮ ਸਭ ਸੁਣੀਐ।
ਐਸੀ ਲਾਲ ਤੁਝ ਬਿਨ ਕੌਣ ਕਰੇ, ਤੁਝ ਬਿਨ ਕੌਣ ਕਰੇ ਐਸੀ। ਗਰੀਬ ਨਿਵਾਜ ਗੁਸਈਆ ਮੇਰਾ, ਮਾਥੇ ਛਤਰ ਕਰੇ। ਗਰੀਬ ਨਿਵਾਜ ਗੁਸਈਆ ਮੇਰਾ, ਮਾਥੇ ਛਤਰ ਕਰੇ। ਐਸੀ ਲਾਲ ਤੁਝ ਬਿਨ ਕੌਣ ਕਰੇ, ਤੁਝ ਬਿਨ ਕੌਣ ਕਰੇ।
ਜਾ ਕੀ ਜੋਤ ਜਗਤ ਕੋ ਨਾਹੀ, ਤਾ ਪਰ ਕੋਈ ਟਰੈ। ਨੀਚੇ ਊਚ ਕਰੇ ਮੇਰਾ ਗੋਬਿੰਦ, ਕਾਹੂ ਤੇ ਨਾ ਡਰੈ। ਨਾਮਦੇਵ ਕਬੀਰ ਤੇ ਲੋਚਨ, ਸਭਨਾ ਸੈਨ ਕਰੈ। ਕਹਿ ਰਵਿਦਾਸ ਸੁਣੋ ਰੇ ਸੰਤੋ, ਹਰਿ ਕੀ ਓਟ ਸਭੈ ਸਰੈ। ਐਸੀ ਲਾਲ ਤੁਝ ਬਿਨ ਕੌਣ ਕਰੈ, ਤੁਝ ਬਿਨ ਕੌਣ ਕਰੈ। ਐਸੀ ਲਾਲ ਤੁਝ ਬਿਨ ਕੌਣ ਕਰੈ, ਤੁਝ ਬਿਨ ਕੌਣ ਕਰੈ, ਤੁਝ ਬਿਨ ਕੌਣ ਕਰੈ, ਤੁਝ ਬਿਨ ਕੌਣ ਕਰੈ। ਵਾਹਿਗੁਰੂ।
ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਪਰਮ ਸਤਿਕਾਰਯੋਗ ਗੁਰੂ ਸਾਧ ਸੰਗਤ ਜੀ, ਅੱਜ ਅਸੀਂ ਬੈਠੇ ਹਾਂ Khuralgarh ਦੀ ਧਰਤੀ ਤੇ, ਜਿੱਥੇ charan ganga ਸ਼ੋਅ ਪ੍ਰਾਪਤ ਹੈ। ਔਰ ਇਹ ਧਰਤੀ ਜੋ ਹੈ ਗੁਰੂ ਰਵਿਦਾਸ ਮਹਾਰਾਜ ਦੇ ਚਰਨਾਂ ਤੋਂ ਵਰਸਾਈ ਹੋਈ ਹੈ। ਇਸ ਦਾ ਨਾਮ ਬੇਗ਼ਮਪੁਰਾ ਸਦਨ, ਜੋ ਸਾਧੂ ਸੰਪਰਦਾ ਸੁਸਾਇਟੀ ਨੇ ਲਈ ਹੈ। ਗੁਰੂ ਰਵਿਦਾਸ ਸਾਧੂ ਸੰਪਰਦਾ ਸੁਸਾਇਟੀ ਨੇ ਪਹਿਲਾਂ 11 ਏਕੜ ਲਈ ਔਰ ਫਿਰ 24 ਏਕੜ, ਮਤਲਬ 25 ਏਕੜ ਲਈ। ਤੋ ਇਹ 36 ਏਕੜ ਜਗ੍ਹਾ ਆ ਜੋ ਗੁਰੂ ਰਵਿਦਾਸ ਮਹਾਰਾਜ ਦੇ ਮਹਾਂਪੁਰਸ਼ਾਂ ਦੇ ਆਸ਼ੀਰਵਾਦ ਨਾਲ ਇਹ ਪ੍ਰਾਪਤ ਕੀਤੀ ਉਹ ਵਿਦੇਸ਼ ਦੀਆਂ ਸੰਗਤਾਂ ਦੇ ਨਾਲ। ਤੇ ਅੱਜ ਬੜੀ ਖੁਸ਼ੀ ਹੁੰਦੀ ਹੈ ਜਦੋਂ ਲੱਖਾਂ ਸੰਗਤਾਂ ਇੱਥੇ ਆ ਕੇ ਦਰਸ਼ਨ ਕਰਦੀਆਂ ਮਹਾਰਾਜ ਦੇ। ਪਰ ਇੰਤਜ਼ਾਮ ਨਾ ਪੂਰਾ ਹੋਣ ਲਈ, ਇੰਤਜ਼ਾਮ ਨਾ ਵਧੀਆ ਹੋਣ ਲਈ ਅਸੀਂ ਮਹਾਂਪੁਰਸ਼ਾਂ ਨੂੰ ਬੇਨਤੀ ਕੀਤੀ, ਤੁਸੀਂ ਇੱਥੇ ਵਧੀਆ ਬਣਾਓ। ਤੇ ਹੌਲੀ ਹੌਲੀ ਅੱਜ ਅਸੀਂ ਪਹਿਲੀ ਵਾਰੀ ਇੱਥੇ ਆ ਕੇ ਗੁਰੂ ਮਹਾਰਾਜ ਦੇ ਚਰਨਾਂ 'ਚ, ਇਹ ਸਾਰੀ 21 ਏਕੜ ਜਗ੍ਹਾ ਹੈ ਜਿੱਥੇ ਅਸੀਂ ਹੁਣ ਬੈਠੇ ਹਾਂ, ਬਾਕੀ ਜਗ੍ਹਾ ਪਿੱਛੇ ਆ।
ਜਿਹਦੇ ਵਿੱਚ ਬਹੁਤ ਦੂਰ ਤੱਕ ਸੰਗਤਾਂ ਬੈਠੀਆਂ ਤੇ ਕਈਆਂ ਨੇ ਦਾਅਵੇ ਕੀਤੇ ਕਿ ਅਸੀਂ ਇੱਥੋਂ ਕਿਰਾਇਆ ਉਹ ਲੈ ਰਹੇ ਆ ਇਸ ਜਗ੍ਹਾ ਦਾ। ਜਗ੍ਹਾ ਗੁਰੂ ਰਵਿਦਾਸ ਮਹਾਰਾਜ ਦੀ ਆ ਔਰ ਜਗ੍ਹਾ ਦਾ ਕਿਰਾਇਆ ਕੋਈ ਹੋਰ ਲੈ ਰਿਹਾ। ਆਹ ਜਿਹੜੀਆਂ ਦੁਕਾਨਾਂ ਵਾਲੇ ਬੰਦੇ ਆ, ਦੁਕਾਨਾਂ ਵਾਲੇ ਲੋਕ ਆ, ਇਹ ਪੈਸੇ ਇਹਨਾਂ ਦੇ ਕੋਲ ਲਏ ਜਾ ਰਹੇ, ਕਿਸੇ ਕੋਲ 1000 ਰੁਪਈਆ, ਕਿਸੇ ਕੋਲ 2000, ਕਿਸੇ ਕੋਲ 5000, ਕਿਸੇ ਕੋਲ 10,000। ਔਰ ਅਸੀਂ 5-15 ਹਜ਼ਾਰ ਤੱਕ ਅਸੀਂ ਪਰਚੀਆਂ ਦੇਖੀਆਂ ਲੋਕਾਂ ਗਰੀਬਾਂ ਦੀਆਂ। ਉਹ ਗੁਰੂ ਮਹਾਰਾਜ ਦਾ ਓਟ ਆਸਰਾ ਲੈਂਦੇ ਆ, ਇੱਥੇ ਆ ਕੇ ਦੁਕਾਨਾਂ ਬਣਾਉਂਦੇ ਆ ਤੇ ਆਪਣਾ ਪੇਟ ਪਾਲਦੇ ਬੱਚਿਆਂ ਦਾ। ਇਹ ਆਉਣਾ ਇਹਨਾਂ ਨੇ 2-3 ਦਿਨ ਲਈ ਸਾਰਿਆਂ, ਪਰ ਜਿਸ ਕੋਲੋਂ 15,000 ਰੁਪਈਆ ਲਿਆ ਜਾਵੇ ਤੇ ਉਹ ਕੀ ਘਰ ਨੂੰ ਕੀ ਲੈ ਕੇ ਜਾਏਗਾ ਤੇ ਕੀ ਬੱਚਿਆਂ ਨੂੰ ਖਿਲਾਏਗਾ ਤੇ ਕੀ ਕਰੇਗਾ? ਚਲੋ ਮਹਾਰਾਜ ਸਾਰਿਆਂ ਦੇ ਖਜ਼ਾਨੇ ਭਰੇ, ਅਸੀਂ ਤਾਂ ਕਹਿੰਦੇ ਨਹੀਂ, ਪਰ ਇਹ ਜਗ੍ਹਾ ਗੁਰੂ ਰਵਿਦਾਸ ਸਾਧੂ ਸੰਪਰਦਾਇ ਆ, ਪਰ ਇਹਦਾ ਕਿਰਾਇਆ ਕੋਈ ਹੋਰ ਲੈ ਰਿਹਾ, ਪੱਠੇ ਕੋਈ ਪਾ ਰਿਹਾ, ਦੁੱਧ ਕੋਈ ਚੋਈ ਜਾ ਰਿਹਾ। ਤੇ ਇਸ ਕਾਰਨ ਨੂੰ ਅਸੀਂ ਬਹੁਤ ਆਪਣੇ ਸਾਰੇ ਮਹਾਂਪੁਰਸ਼ਾਂ ਨੂੰ ਵੀ ਦੱਸਿਆ ਵੀ ਇਸ ਤਰ੍ਹਾਂ ਠੀਕ ਨਹੀਂ ਹੈ। ਤੇ ਜਿਨ੍ਹਾਂ ਨੇ ਗਰੀਬਾਂ ਨੂੰ ਪੈਸੇ ਦਿੱਤੇ ਸੀ, ਉਹਨਾਂ ਨੂੰ ਅਸੀਂ ਕਿਹਾ ਵੀ ਤੁਸੀਂ ਆਪਣੇ ਪੈਸੇ ਜਿਹੜੇ ਵਾਪਸ ਲਓ, ਅਸੀਂ ਤੁਹਾਨੂੰ ਸਾਰੀ ਜਿੰਨੀ ਜ਼ਮੀਨ ਹੈ, ਜਿੰਨੀ ਤੁਹਾਨੂੰ ਚਾਹੀਦੀ ਆ, ਉਹ ਤੁਸੀਂ ਆਪਣੀਆਂ ਇੱਥੇ ਦੁਕਾਨਾਂ ਬਣਾਓ ਤੇ ਵਧੀਆ ਬਾਜ਼ਾਰ ਬਣਾਓ, ਵਧੀਆ ਆਪਣਾ ਤੁਸੀਂ ਬਿਜ਼ਨਸ ਕਰੋ। ਉਹ ਲੋਕਾਂ ਨੇ ਸਾਡੇ ਕੋਲ ਮੰਨ ਲਈ, ਅਸੀਂ ਉਹਨੂੰ ਸਾਰੀ ਜਗ੍ਹਾ ਦਿੱਤੀ ਵੀ ਤੁਸੀਂ ਜਿੱਥੇ ਮਰਜ਼ੀ ਆਪਣਾ ਲੰਗਰ ਲਗਾ ਸਕਦੇ ਆ, ਜਿੱਥੇ ਮਰਜ਼ੀ ਤੁਸੀਂ ਦੁਕਾਨ ਬਣਾ ਸਕਦੇ ਆ, ਜਿੱਥੇ ਮਰਜ਼ੀ ਤੁਸੀਂ ਆਪਣਾ ਵਧੀਆ ਤਰੀਕੇ ਦੇ ਨਾਲ ਸੰਗਤ ਦੀ ਸੇਵਾ ਕਰ ਸਕਦੇ ਆ। ਸੋ ਸਾਰੀਆਂ ਸੰਗਤਾਂ ਜਿੱਥੇ ਤੱਕ ਦੂਰ ਤੱਕ ਤੁਸੀਂ ਦੇ ਰਹੇ ਆ, ਇੱਥੇ ਪਹਿਲਾਂ ਲੰਗਰ ਲਾਉਣ ਵਾਲਿਆਂ ਕੋਲੋਂ ਵੀ ਪੈਸੇ ਲੈਂਦੇ ਆ, ਭੰਗੂੜੇ ਵਾਲਿਆਂ ਕੋਲੋਂ ਵੀ ਪੈਸੇ ਲੈਂਦੇ ਆ, ਔਰ ਜਿਹਨਾਂ ਨੇ ਰਸ ਦੇ ਬੇਲਣੇ ਲਾਉਣੇ ਉਹਨਾਂ ਕੋਲ ਵੀ ਪੈਸੇ ਲਏ ਜਾਂਦੇ ਆ। ਪਰ ਅੱਜ ਮਾਲਕ ਦੀ ਕਿਰਪਾ ਹੋਈ, ਤੁਸੀਂ ਇੱਥੇ ਬਾਹਰੋਂ ਇੰਟਰਵਿਊ ਕਰਕੇ ਦੇਖ ਲਓ ਵੀ ਕਿਸੇ ਨੇ ਕੋਈ ਪੈਸਾ ਨਹੀਂ ਦੇਣਾ ਔਰ ਨਾ ਹੀ ਕਿਸੇ ਨੂੰ ਕਿਹਾ ਤੁਸੀਂ ਪੈਸਾ ਦੇਣਾ। ਇਹ ਗੁਰੂ ਰਵਿਦਾਸ ਮਹਾਰਾਜ ਦਾ ਸਥਾਨ ਹੈ। ਗੁਰੂ ਮਹਾਰਾਜ ਦੇ, ਮਹਾਰਾਜ ਕਹਿੰਦੇ ਜੋ ਆਇਆ ਜਿਤਨੇ ਵੀ ਆਉਂਦਾ, ਮੈਂ ਹਉ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤਉ ਸਰਨਾਏ ਜੀਓ, ਮੈਂ ਆਸਾ ਰੱਖੀ ਚਿੱਤ ਮੇ, ਮੇਰੇ ਸਭੋ ਦੁੱਖ ਗਵਾਏ ਜੀਓ। ਤੇ ਜੇ ਸਾਨੂੰ ਚਿੰਤਾ ਲੱਗੀ ਰਹੀ ਵੀ ਮੈਂ ਕਿਰਾਇਆ ਕਿੱਦਾਂ ਪੂਰਾ ਕਰਨਾ, ਤੇ ਫਿਰ ਦਰਸ਼ਨ ਦੇ ਵਿੱਚ ਉਹ ਦਰਸ਼ਨ ਕਿੱਦਾਂ ਕਰੂਗਾ ਬੰਦਾ, ਉਹਨਾਂ ਦੇ ਮਨ ਨੂੰ ਸ਼ਾਂਤੀ ਕਿੱਦਾਂ ਆਏਗੀ? ਤੇ ਅਸੀਂ ਸਾਰੀਆਂ ਸੰਗਤਾਂ ਨੂੰ ਇਹੋ ਬੇਨਤੀ ਕਰਾਂਗੇ ਵੀ ਜਿਹਦੇ ਇੱਥੇ ਜਿਹੜਾ ਵੀ ਆਉਂਦੇ ਆ, ਇਹ 25-26 ਏਕੜ ਜਿਹੜੀ ਜਗ੍ਹਾ ਲਈ, 36 ਏਕੜ ਜਿਹੜੀ ਜਗ੍ਹਾ ਲਈ, ਇਹ ਸੰਗਤ ਵਾਸਤੇ ਲਈ ਆ। ਸੰਗਤਾਂ ਇੱਥੇ ਆਪਣੇ ਗੱਡੀਆਂ ਵੀ ਖੜੀਆਂ ਕਰ ਸਕਦੀਆਂ, ਆਪਣੀਆਂ ਦੁਕਾਨਾਂ ਵੀ ਬਣਾ ਸਕਦੀਆਂ, ਆਪਣਾ ਮਹਾਰਾਜ ਦਰਸ਼ਨ ਵੀ ਕਰ ਸਕਦੀਆਂ। ਸਾਰੇ ਮਹਾਰਾਜ ਦੇ ਸਥਾਨ ਵਾਸਤੇ ਆ। ਇਹਦੇ ਵਿੱਚ ਕੋਈ ਸੰਸਥਾ ਨਹੀਂ ਇੱਦਾਂ ਵੀ ਕਿ ਮੇਰੀ ਆ, ਮੇਰੇ ਕਰਕੇ ਆ ਰਿਹਾ, ਜਾਂ ਅਸੀਂ ਸਾਧੂ ਸੰਪਰਦਾ ਸਾਡੀ ਕਿਹਾ ਵੀ ਸਾਡੇ ਕਰਕੇ ਆ ਰਿਹਾ, ਜਾਂ ਹੋਰ ਸੰਸਥਾ ਜਿਹੜੀਆਂ ਕਹਿੰਦਾ ਵੀ ਸਾਡੇ ਕਰਕੇ ਆ ਰਿਹਾ। ਨਹੀਂ, ਇਹ ਜਿੰਨੀਆਂ ਸੰਗਤਾਂ ਜੁੜੀਆਂ, ਇਹ ਗੁਰੂ ਰਵਿਦਾਸ ਮਹਾਰਾਜ ਦੇ ਨਾਮ ਤੇ ਜੁੜੀਆਂ। ਤੇ ਅਸੀਂ ਵੀ ਇਹਦਾ ਬਹੁਤ ਦੂਰ ਤੱਕ ਇਹਦਾ ਵਿਸਤਾਰ ਕੀਤਾ। ਅਸੀਂ ਵਿਦੇਸ਼ਾਂ ਦੇ ਵਿੱਚ ਜਾ ਕੇ ਵੀ ਇਹਦਾ ਪ੍ਰਚਾਰ ਕੀਤਾ, ਆਪਣੇ ਯੂਰਪ ਵਿੱਚ ਵੀ ਜਾ ਕੇ ਕੀਤਾ, ਨੈੱਟ ਦੁਆਰਾ ਕੀਤਾ, ਤਾਂ ਸੰਗਤ ਟੀਵੀ ਦੁਆਰਾ ਕੀਤਾ, ਕੇ ਟੀਵੀ ਦੁਆਰਾ ਕੀਤਾ ਤੇ ਹੋਰ ਜਿੰਨੇ channel ਇੰਗਲੈਂਡ ਦੇ ਵਿੱਚ ਆ, ਅਸੀਂ ਸਾਰੇ ਯੂਰਪ ਵਿੱਚ ਇਹਦੇ ਬਾਰੇ ਪ੍ਰਚਾਰ ਕੀਤਾ ਕਿ ਜਾਓ, ਜਾ ਕੇ ਦਰਸ਼ਨ ਕਰੋ। ਜਿਹੜਾ 650 ਤੋਂ ਦੇਰ ਤੋਂ ਇੱਥੇ ਮਹਾਰਾਜ ਦੀ ਕਿਰਪਾ ਨਾਲ ਜਲ ਚੱਲ ਰਿਹਾ, ਸੰਗਤਾਂ ਉੱਥੇ ਦਰਸ਼ਨ ਕਰਨ ਤੇ ਨਾਲੇ ਆਪਣਾ ਜੀਵਨ ਸਫਲ ਕਰਨ। ਸੋ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ channel ਦਾ, ਜਿਹੜੀ ਸਾਡੀ ਗੱਲ ਸੰਗਤਾਂ ਤੱਕ ਪਹੁੰਚਾਈ ਆ। ਔਰ ਕੱਲ੍ਹ ਦਾ ਦਿਨ ਜੋ ਹੈ, ਵਿਸਾਖੀ ਤਿਉਹਾਰ, ਉਹ ਸੰਗਤਾਂ ਇੱਥੇ ਇਸ਼ਨਾਨ ਕਰਨ ਵਾਸਤੇ ਆਈਆਂ ਹੋਈਆਂ। ਅਸੀਂ ਵੀ ਕੱਲ੍ਹ ਤੋਂ ਇੱਥੇ ਸੁਖਮਨੀ ਸਾਹਿਬ ਦਾ ਪਾਠ ਸ਼ੁਰੂ ਕੀਤਾ ਹੋਇਆ ਤੇ ਅੱਜ ਸ਼ਾਮ 4 ਵਜੇ ਤੱਕ ਇੱਥੇ ਕੀਰਤਨ ਚੱਲਿਆ ਤੇ ਮਹਾਂਪੁਰਸ਼ ਲੰਗਰ ਛਕ ਕੇ ਤੇ ਫੇਰ ਵਾਪਸ ਗਏ ਆਪੋ ਆਪਣੇ ਡੇਰਿਆਂ ਨੂੰ। ਤੇ ਕੱਲ੍ਹ ਨੂੰ ਫੇਰ ਆਉਣਗੇ, ਜਦੋਂ ਟਾਈਮ ਲੱਗਿਆ ਆਪਣੇ ਡੇਰਿਆਂ ਤੋਂ ਫ੍ਰੀ ਹੋ ਕੇ ਫੇਰ ਹਾਜ਼ਰੀ ਭਰਨਗੇ। ਤਾਂ ਪਰਸੋਂ ਨੂੰ ਵੀ ਹਾਜ਼ਰੀ ਭਰਨਗੇ ਕਿ ਡਾਕਟਰ ਅੰਬੇਦਕਰ ਜੀ ਦਾ ਹੈ। ਤਾਂ ਆਪਾਂ ਆਪਣੇ ਡੇਰਿਆਂ 'ਚ ਵੀ, ਆਪੋ ਆਪਣੇ ਇਹਨਾਂ ਗੁਰੂ ਘਰਾਂ 'ਚ ਆ ਕੇ ਜਾਂ ਜਿੱਥੇ ਜਿੱਥੇ ਕੋਈ ਸਥਾਨ ਬਣਾਇਆ, ਜਿੱਥੇ ਜਿੱਥੇ ਸੋਚਿਆ, ਉੱਥੇ ਡਾਕਟਰ ਅੰਬੇਦਕਰ ਜੀ ਦਾ ਵੀ, ਉਹਨਾਂ ਦਾ ਵੀ ਜੋ ਪ੍ਰੋਗਰਾਮ ਹੈ ਉਹ ਸਾਰਾ ਮਨਾਉਣਗੇ। ਸੋ ਬਹੁਤ ਬਹੁਤ ਧੰਨਵਾਦ, ਅਸੀਂ channel ਦਾ ਬਹੁਤ ਧੰਨਵਾਦ।
ਮਹਾਰਾਜ, ਜਿਸ ਤਰ੍ਹਾਂ ਹੁਣ ਕਿਰਾਇਆ ਜਿਹੜਾ ਲਿਆ ਜਾਂਦਾ ਸੀਗਾ, ਉਹ ਡੇਲੀ 1000 ਰੁਪਇਆ ਲਿਆ ਜਾਂਦਾ ਸੀ ਜਾਂ ਮਤਲਬ ਮਹੀਨੇ ਬਾਅਦ ਲਿਆ ਜਾਂਦਾ?
ਜਿਨ੍ਹਾਂ ਜਿਨ੍ਹਾਂ ਦੁਕਾਨ ਲਾਉਣੀ ਆ 3 ਦਿਨ ਵਾਸਤੇ, ਤਿੰਨਾਂ ਦਿਨਾਂ ਦਾ 1000 ਰੁਪਇਆ, ਔਰ 5 ਬਾਈ 5 ਦੀ, 5 ਫੁੱਟ ਉਧਰ ਨੂੰ 5 ਫੁੱਟ ਉਧਰ ਨੂੰ, ਇੰਨੀ ਜਗ੍ਹਾ ਦਿੰਦੇ ਆ।
ਅੱਛਾ ਜੀ, ਤਿੰਨ ਵਾਸਤੇ ਜੀ।
ਔਰ ਜਿਹੜੇ ਭੰਗੂੜੇ ਵਾਲੇ ਜ਼ਿਆਦਾ ਜਗ੍ਹਾ ਲੱਗੀ ਉਹਨਾਂ ਨੂੰ 10 ਤੋਂ 15,000 ਤੱਕ। ਅਸੀਂ ਪਰਚੀਆਂ ਫੜੀਆਂ ਔਰ ਪਰਚੀਆਂ ਫੜ ਕੇ ਸਾਡੇ ਮਨ 'ਚ ਆਇਆ ਕਿ ਇਹ ਗਰੀਬਾਂ ਨੂੰ ਵਿਚਾਰੇ ਇੱਥੇ ਔਰ ਥੱਕ ਕੇ ਆਉਂਦੇ ਆ, ਪਤਾ ਨਹੀਂ ਕੋਈ ਨਵੇਂ ਸ਼ਹਿਰ ਤੋਂ ਆਉਂਦਾ, ਕੋਈ ਮੋਗੇ ਤੋਂ ਆਉਂਦਾ, ਕੋਈ ਖੰਨੇ ਤੋਂ ਆਉਂਦਾ, ਕੋਈ ਦਿੱਲੀ ਤੋਂ ਆਉਂਦਾ ਇੱਥੇ ਦੁਕਾਨਾਂ ਲਾਉਣ ਵਾਸਤੇ।
ਠੀਕ ਹੈ।
ਉਹ ਕਿੱਦਾਂ ਕਿਰਾਇਆ ਪੂਰਾ ਕਰਨਗੇ, ਕਿੱਦਾਂ ਆਪਣਾ ਟਾਈਮ ਪੂਰਾ ਕਰਨਗੇ? ਪਰ ਪਹਿਲਾਂ ਤੋਂ ਚੱਲਦੇ ਆ, ਇਹ ਕਰਦੇ ਰਹੇ ਲੋਕ। ਪਰ ਅਸੀਂ ਸਾਰੀ ਸੰਗਤ ਨੂੰ ਇਹੋ ਹੀ ਬੇਨਤੀ ਕਰਾਂਗੇ, ਜਿਨ੍ਹਾਂ ਨੇ ਇੱਥੇ ਦੁਕਾਨਾਂ ਲਾਉਣੀਆਂ, ਬਾਜ਼ਾਰ ਲਾਉਣੇ ਆ, ਬਹੁਤ ਵਧੀਆ, ਇਹ ਜਗ੍ਹਾ ਉਹਨਾਂ ਵਾਸਤੇ ਅਸੀਂ ਲਈ ਆ, ਗਰੀਬਾਂ ਵਾਸਤੇ। ਜੇ ਇੱਥੇ ਦੁਕਾਨਾਂ ਚਲਾਉਣ, ਇੱਥੇ ਲੰਗਰ ਲਾਉਣ, ਇੱਥੇ ਜੋ ਮਰਜ਼ੀ ਕਰਨ, ਇਹ ਸਾਰੀ ਜਗ੍ਹਾ ਉਹਨਾਂ ਵਾਸਤੇ ਲਈ ਆ ਅਸੀਂ।
ਠੀਕ ਹੈ।
ਧੰਨਵਾਦ।
ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਅੱਜ ਸਾਰੀ ਸੰਗਤ ਨੂੰ ਬੜੀ ਜਾਣ ਕੇ ਖੁਸ਼ੀ ਹੋਏਗੀ ਕਿ ਸ਼੍ਰੀ charan show ganga ਸ਼੍ਰੀ khuralgarh ਸਾਹਿਬ ਵਿਖੇ, ਜਿੱਥੇ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਤੋਂ 36 ਏਕੜ ਜ਼ਮੀਨ ਲਈ ਗਈ ਹੈ, ਅੱਜ ਉੱਥੇ ਵਿਸਾਖੀ ਪਰਬ ਔਰ ਮਹਾਤਮਾ ਜੋਤੀਰਾਓ ਫੂਲੇ ਔਰ ਡਾਕਟਰ BR Ambedkar ji ਦਾ ਜੋ ਆਗਮਨ ਪੁਰਬ ਹੈ, ਬੜੀ ਸ਼ਰਧਾ ਪੂਰਵਕ ਮਹਾਂਪੁਰਸ਼ਾਂ ਵੱਲੋਂ ਮਨਾਇਆ ਗਿਆ। ਇਹ ਜੋ ਜ਼ਮੀਨ ਤੁਸੀਂ ਦੇਖ ਰਹੇ ਹੋ, ਇਹ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਡਿਸਟ੍ਰਿਕਟ ਪੰਜਾਬ ਦੀ ਹੈ ਔਰ ਜਿੱਥੇ ਅੱਜ ਸਾਰੀ ਸੰਗਤਾਂ ਨਤਮਸਤਕ ਪੂਰੇ ਵਰਲਡ 'ਚ ਹੋ ਕੇ ਆ ਕੇ ਹੁੰਦੀਆਂ ਹਨ ਔਰ ਮਹਾਂਪੁਰਸ਼ਾਂ ਦੇ ਦਰਸ਼ਨ ਕਰਕੇ ਉਹਨਾਂ ਦੀ ਜੋ ਪ੍ਰਤਿਮਾ ਲੱਗੀ ਹੈ ਤੇ ਇੱਥੇ ਸਭ ਨੇ ਲੰਗਰ ਲਗਾਏ ਹੋਏ ਹਨ। ਸਭ ਨੂੰ ਬੜੀ ਸ਼ਰਧਾ ਹੈ, ਲੰਗਰ ਲਗਾ ਰਹੇ ਹਨ, ਆਪਣਾ ਰੁਜ਼ਗਾਰ ਚਲਾ ਰਹੇ ਹਨ, ਬੜੀਆਂ ਅੱਛੀਆਂ ਅੱਛੀਆਂ ਦੁਕਾਨਾਂ ਖੋਲੀਆਂ ਹੋਈਆਂ ਹਨ। ਤੋ ਇਹ ਜੋ ਜ਼ਮੀਨ ਹੈ, ਪਹਿਲਾਂ ਕਿਸੇ ਹੋਰ ਦੇ ਕੋਲ ਸੀ, ਕਿਸੇ ਨੇ ਕਬਜ਼ਾ ਕਰਕੇ ਇੱਥੇ ਇਹਨਾਂ ਦੇ ਕੋਲੋਂ ਪਰਚੀਆਂ ਵਗੈਰਾ ਕਟਾਉਂਦੇ ਸਨ ਜੋ ਮੈਨੇਜਮੈਂਟ ਕਮੇਟੀ ਹੈ। ਪਰ ਇਸ ਵਾਰੀ ਸਾਨੂੰ ਪਤਾ ਲੱਗਿਆ ਕਿ ਅਸੀਂ ਰਾਤੀ ਵੈਸੇ ਆਏ ਸੀ ਸਫਾਈਆਂ ਕਰਨ ਵਾਸਤੇ, ਮਹਾਰਾਜ ਪਾਲਕੀ ਸਾਹਿਬ ਲੈ ਕੇ ਸਵੇਰੇ ਪਾਠ ਕਰਨਾ ਸੀਗਾ, ਤਾਂ ਪਤਾ ਲੱਗਾ ਕਿ ਜਿੰਨੇ ਵੀ ਦੁਕਾਨਦਾਰ ਹੈ ਉਹਨਾਂ ਦੀਆਂ ਪਰਚੀਆਂ ਕੱਟੀਆਂ ਗਈਆਂ ਹਨ। ਤਾਂ ਬੜੇ ਗਰੀਬ, ਬੜਾ ਦੁੱਖ ਜਿਹਾ ਹੋਇਆ ਔਰ ਗੜ੍ਹਸ਼ੰਕਰ ਤੋਂ ਪੁਲਿਸ ਪ੍ਰਸ਼ਾਸਨ ਵੀ ਆਇਆ, ਉਹਨਾਂ ਦੇ ਨਾਲ ਮੀਟਿੰਗ ਹੋਈ ਤਾਂ ਉਹਨਾਂ ਨੂੰ ਕਿਹਾ ਕਿ ਸਾਰੇ ਮਹਾਂਪੁਰਸ਼ਾਂ ਨੇ ਕਿਹਾ ਕਿ ਜੋ ਪਰਚੀਆਂ ਕੱਟੀਆਂ ਨੇ ਪੈਸੇ ਵਾਪਸ ਕੀਤੇ ਜਾਣ। ਜੋ ਪ੍ਰਸ਼ਾਸਨ ਨੇ, DSP Garhshankar ਨੇ, SHO Garhshankar ਨੇ, ਚੌਂਕੀ ਇੰਚਾਰਜ ਗੜ੍ਹਸ਼ੰਕਰ ਨੇ ਆਸ਼ਵਾਸਨ ਦਿੱਤਾ ਔਰ ਮੈਨੇਜਮੈਂਟ ਕਮੇਟੀ ਦੇ ਬੰਦੇ ਬੁਲਾਏ ਕਿ ਅਸੀਂ ਜਿੰਨੀਆਂ ਪਰਚੀਆਂ ਕੱਟੀਆਂ ਹਨ ਇਸ ਜਗ੍ਹਾ ਦੀਆਂ, ਇਹ ਜਿੰਨੀ ਜਗ੍ਹਾ ਤੁਸੀਂ ਬਾਉਂਡਰੀ ਦੇਖ ਰਹੇ ਹੋ ਤੇ ਇੱਥੇ ਜਿੰਨੀਆਂ ਵੀ ਦੁਕਾਨਾਂ ਦੀਆਂ ਅਸੀਂ ਪਰਚੀਆਂ ਕੱਟੀਆਂ, ਉਹ ਸਾਰੇ ਪੈਸੇ ਅਸੀਂ ਵਾਪਸ ਕਰਾਂਗੇ। ਔਰ ਉਸ ਤੋਂ ਬਾਅਦ ਮਹਾਂਪੁਰਸ਼ਾਂ ਨੇ ਕਿਹਾ ਕਿ ਇਸ ਜ਼ਮੀਨ ਤੇ ਕੁਝ ਵੀ ਦੁਕਾਨ ਲੱਗਦੀ ਆ ਤਾਂ ਫ੍ਰੀ ਲੱਗੇਗੀ, ਕੋਈ ਪੈਸਾ ਨਹੀਂ ਲਿਆ ਜਾਏਗਾ। ਤਾਂ ਮੈਂ ਸਮਝੀ ਮਹਾਂਪੁਰਸ਼ਾਂ ਦਾ ਇਹ Guru Ravidass Ji ਮਹਾਰਾਜ ਨੂੰ ਸਮਰਪਿਤ ਬੜਾ ਵੱਡਾ ਮਿਸ਼ਨ ਹੈ ਔਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਬਹੁਤ ਵੱਡਾ ਮਿਸ਼ਨ ਹੈ। ਮਹਾਤਮਾ ਜੋਤੀ ਰਾਓ ਫੂਲੇ ਜਿਨ੍ਹਾਂ ਨੇ ਸਮਾਜਿਕ ਪਰਿਵਰਤਨ ਦੀ ਲਹਿਰ ਚਲਾਈ, ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਜਿਨ੍ਹਾਂ ਨੇ ਸਾਨੂੰ ਭਾਰਤ ਦਾ ਸੰਵਿਧਾਨ ਦੇ ਕੇ ਕਾਨੂੰਨੀ ਹੱਕ ਦਿੱਤੇ ਔਰ Guru Ravidass Ji ਮਹਾਰਾਜ ਨੇ ਸਾਨੂੰ ਬੇਗਮਪੁਰੇ ਦਾ ਸੰਵਿਧਾਨ ਦਿੱਤਾ। ਅੱਜ ਉਹਨਾਂ ਨੂੰ ਸਮਰਪਿਤ ਇੱਕ ਕਾਰਜਕ੍ਰਮ ਜੋ ਪ੍ਰੋਗਰਾਮ ਇੱਥੇ ਹੋਇਆ, ਮੈਂ Jan Punjabi news channel ਨੂੰ ਵੀ ਮੁਬਾਰਕਾਂ ਦਿੰਦੀ ਹਾਂ ਔਰ ਪੂਰੇ ਦੇਸ਼ ਵਿਦੇਸ਼ ਦੀ ਸੰਗਤ ਨੂੰ ਵੀ ਮੁਬਾਰਕਾਂ ਦਿੰਦੀ ਹਾਂ ਕਿ ਜਿਹੜੇ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਹਨ, ਆਜ਼ਾਦ ਭਾਰਤ ਦਾ ਜਿਨ੍ਹਾਂ ਨੇ ਆਰਕੀਟੈਕਚਰ ਕੀਤੀ, ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਜਨਮ ਦਿਨ ਹੈ। ਸਾਰੀ ਹੀ ਸੰਗਤ ਬੜੀ ਸ਼ਰਧਾ ਪੂਰਵਕ ਮਨਾਓ, ਉਹਨਾਂ ਦੀ ਆਈਡੀਓਲੋਜੀ, ਉਹਨਾਂ ਦੀ ਫਿਲਾਸਫੀ ਨੂੰ ਪੜ੍ਹੋ। ਬੁੱਤ ਪੂਜਾ ਦੇ ਵਿੱਚ ਕੁਛ ਨਹੀਂ ਕਿ Guru Ravidass Ji ਮਹਾਰਾਜ ਨੇ ਇਹਨਾਂ ਅੰਧ ਵਿਸ਼ਵਾਸਾਂ ਤੋਂ ਸਾਨੂੰ ਕੱਢਿਆ। ਬੁੱਤ ਪੂਜਾ ਜਿਹੜੀ ਆ ਬਹੁਤ ਵਧੀਆ ਗੱਲ ਨਹੀਂ ਹੈ। ਠੀਕ ਹੈ ਕਿ ਸਾਨੂੰ ਉਹਨਾਂ ਦਾ ਸਰੂਪ ਚਾਹੀਦਾ, ਪਤਾ ਹੋਣਾ ਚਾਹੀਦਾ ਕਿ ਸਾਡੇ ਮਹਾਂਪੁਰਸ਼ ਹਨ, ਪਰ ਜਿਹੜੀ ਉਹਨਾਂ ਨੇ ਸਾਨੂੰ ਜੋ ਉਹਨਾਂ ਦੀਆਂ ਰਾਈਟਿੰਗਸ ਹਨ, ਉਹਨਾਂ ਦੀ ਫਿਲਾਸਫੀ ਹੈ, ਚਾਹੇ Guru Ravidass Ji ਮਹਾਰਾਜ ਦੀ ਹੈ, ਚਾਹੇ ਕਬੀਰ ਜੀ ਮਹਾਰਾਜ ਦੀ ਆ, ਭਗਵਾਨ ਵਾਲਮੀਕੀ ਜੀ ਮਹਾਰਾਜ, ਡਾਕਟਰ BR Ambedkar ਦੀ ਆ, ਉਹਨੂੰ ਪੜ੍ਹੋ, ਪੜ੍ਹ ਕੇ ਵੱਧ ਤੋਂ ਵੱਧ ਪ੍ਰਚਾਰ ਕਰੋ, ਤਾਂ ਹੀ ਇਹ ਸਾਡੇ ਜਿਹੜੇ ਪਰਬ ਮਨਾਉਣ ਦਾ ਕੋਈ ਫਾਇਦਾ ਹੈ। ਤਾਂ ਮੈਂ ਸਾਰੀ ਸੰਗਤ ਨੂੰ ਅਪੀਲ ਕਰਾਂਗੀ ਵੀ ਆਓ ਸਾਰੇ ਰਲ ਕੇ ਖੁਸ਼ੀਆਂ ਮਨਾਈਏ, ਉਹਨਾਂ ਦੇ ਜਨਮ ਦਿਨ ਮਨਾਈਏ, ਉਹਨਾਂ ਦੀ ਜਿਹੜੀ ਸੋਚ ਹੈ ਆਪਾਂ ਜਨ ਜਨ ਤੱਕ ਪਹੁੰਚਾਈਏ, ਪੇ ਬੈਕ ਟੂ ਸੁਸਾਇਟੀ ਲਈ ਕੰਮ ਕਰੀਏ। ਜੈ ਗੁਰਦੇਵ।
ਤੇ ਮਹਾਰਾਜ, ਕਿੰਨੇ ਚਿਰ ਹੋਰ ਪ੍ਰੋਗਰਾਮ ਚੱਲੇਗਾ ਧਾਰਮਿਕ ਜੀ?
ਇਹ 14 ਤੱਕ ਚੱਲੇਗਾ। ਕੱਲ੍ਹ ਤੋਂ ਸੁਖਮਨੀ ਸਾਹਿਬ ਦੇ ਪਾਠ ਸ਼ੁਰੂ ਹੋਏ ਨੇ, ਅੱਜ ਵੀ ਹੋਏ, ਕੀਰਤਨ ਹੋਇਆ, ਕੱਲ੍ਹ ਨੂੰ ਵੀ ਚੱਲਣਗੇ, ਪਰਸੋਂ ਨੂੰ ਵੀ ਚੱਲਣਗੇ। ਇਹ 4 ਦਿਨ ਦਾ ਜੋ ਪ੍ਰੋਗਰਾਮ ਇੱਥੇ ਚੱਲੇਗਾ। ਇਹ ਪਾਲਕੀ ਸਾਹਿਬ ਮਹਾਂਪੁਰਸ਼ਾਂ ਨੇ ਖੜੀ ਕੀਤੀ ਆ ਕਿਉਂਕਿ ਮੌਸਮ ਖਰਾਬ ਹੋ ਰਿਹਾ, ਬਾਰਿਸ਼ ਕਿੰਨੀ ਵਾਰੀ ਆਈ ਹੈ, ਤਾਂ ਸਾਰੇ ਵਿੱਚ ਬੈਠ ਸਕਦੇ ਨੇ, ਗੱਡੀਆਂ ਆਪਣੀਆਂ ਗੱਡੀਆਂ 'ਚ ਬੈਠ ਸਕਦੇ ਨੇ। ਟੈਂਟ ਲੱਗਾ, ਟੈਂਟ ਕਈ ਵਾਰ ਲੀਕੇਜ ਹੋਣ ਲੱਗ ਪੈਂਦੀ ਹੈ, ਇਸ ਕਰਕੇ ਜਿਹੜੀ ਮਹਾਰਾਜ ਦੀ ਪਾਲਕੀ ਸਾਹਿਬ ਖੜੀ ਕੀਤੀ ਆ ਉਹਦੇ ਵਿੱਚ ਮਹਾਰਾਜ ਸਰੂਪ ਰੱਖ ਕੇ ਮਹਾਰਾਜ ਦੇ ਜਾਪ ਕੀਤੇ ਗਏ ਹਨ। ਤਾਂ ਇਹ 14 ਤਰੀਕ ਤੱਕ ਪ੍ਰੋਗਰਾਮ ਇੱਦਾਂ ਚੱਲੇਗਾ।
ਤੇ ਮਹਾਰਾਜ, ਜਿਸ ਤਰ੍ਹਾਂ ਤੁਸੀਂ ਪਰਚੀ ਦੀ ਗੱਲ ਕੀਤੀ ਹੈ, ਕਿੰਨੀਆਂ ਕਿੰਨੀਆਂ ਪਰਚੀਆਂ ਜਿਹੜੀਆਂ ਦੁਕਾਨਦਾਰਾਂ ਕੋਲ ਲਈਆਂ ਗਈਆਂ ਜੀ?
ਪਰਚੀਆਂ ਤਾਂ ਅਸੀਂ ਜਿਹੜੀਆਂ ਸਾਡੇ ਕੋਲ ਰਿਕਾਰਡ ਆਇਆ 1000 ਤੋਂ ਲੈ ਕੇ 2000, 5000, 9000, 16,000, 30,000 ਤੱਕ ਦੀਆਂ ਪਰਚੀਆਂ ਦੀ ਸਾਡੇ ਕੋਲ ਰਾਤੀ ਲਿਸਟ ਲੈ ਕੇ ਆਏ ਸੀਗੇ ਲੋਕ, ਕਿਹਾ ਸਾਡੀਆਂ ਪਰਚੀਆਂ ਕੱਟੀਆਂ। ਤਾਂ ਸਾਨੂੰ ਦੱਸਿਆ ਗਿਆ ਕਿ ਇਹ ਜਿਹੜੀ ਜ਼ਮੀਨ ਆ ਇਹ Guru Ravidas ਸਾਧੂ ਸੰਪਰਦਾਇ ਸੁਸਾਇਟੀ ਦੀ ਹੈ, ਇਹ ਖਰੀਦੀ ਹੈ ਜੀ, ਰਜਿਸਟਰੀ ਹੋਈ ਹੈ, ਇੰਤਕਾਲ ਹੋਇਆ ਹੈ, ਕਿਉਂਕਿ ਅਸੀਂ ਆਪਣੇ ਹੱਥੀਂ ਪੈਸਾ ਖਰਚਿਆ। ਤਾਂ ਉਹਨਾਂ ਨੂੰ ਦੱਸਿਆ ਕਿ ਇੱਥੇ ਪੈਸਾ ਪਰਚੀ ਕਟਵਾਉਣ ਦੀ ਲੋੜ ਨਹੀਂ ਹੈ, ਜਿਹੜੀ ਪਰਚੀ ਆ ਵਾਪਸ ਕਰਕੇ ਪੈਸੇ ਲੈ ਲਓ ਔਰ ਤੁਹਾਨੂੰ ਮਹਾਂਪੁਰਸ਼ ਫ੍ਰੀ ਜ਼ਮੀਨ ਦੇਣਗੇ।
ਤੇ ਮਹਾਰਾਜ, ਦੇਸ਼ ਵਿਦੇਸ਼ਾਂ ਦੀਆਂ ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਤੁਸੀਂ?
ਅਸੀਂ ਇੱਕੋ ਹੀ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਉਹਨਾਂ ਮਹਾਂਪੁਰਖਾਂ ਦੀ ਸੋਚ ਨੂੰ ਲੈ ਕੇ ਹੱਕ ਸੱਚ ਦੀ ਕਮਾਈ ਜਿਹੜੀ ਆ ਸਹੀ ਜਗ੍ਹਾ ਲਗਾਓ। ਉਹਨਾਂ ਮਹਾਂਪੁਰਖਾਂ ਦੀ ਯਾਦਾਂ ਤਾਜ਼ੀਆਂ ਕਰਨ ਲਈ ਆਪਾਂ ਵੱਧ ਤੋਂ ਵੱਧ ਪ੍ਰਚਾਰਕ ਪੈਦਾ ਕਰੀਏ। ਪ੍ਰਚਾਰਕ ਚੰਗੇ ਪੈਦਾ ਹੋਣਗੇ, ਸਹੀ ਸੱਚੀ ਗੱਲ ਕਰਨਗੇ। ਝੂਠ ਦੇ ਪਲੰਦੇ ਜਿਹੜੇ ਆ, ਝੂਠ ਦੀ ਗੱਲ ਹੈ, ਕਹਿੰਦੇ ਆਦਿ ਸੱਚ ਜੁਗਾਦ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ, ਸੱਚ ਸੱਚ ਪੁਰਾਣਾ ਨਾ ਥੀਆ, ਨਾਉ ਨਾ ਮੈਲਾ ਹੋਏ। ਜਿਹੜਾ ਸੱਚ ਕਦੇ ਝੁਠਲਾਇਆ ਨਹੀਂ ਜਾਂਦਾ। ਅੱਜ ਵੀ ਸੱਚ ਆ, ਪਹਿਲਾਂ ਵੀ ਸੱਚ, ਆਉਣ ਵਾਲੇ ਸਮੇਂ 'ਚ ਵੀ ਸੱਚ ਰਹੇਗਾ। ਸੱਚ ਬੋਲਣਾ ਚਾਹੀਦਾ, ਝੂਠ ਦਾ ਸਹਾਰਾ ਲਵਾਂਗੇ, ਇੱਕ ਦਿਨ ਇੱਕ ਦਿਨ ਸਾਨੂੰ ਉਹਦੇ ਮੂੰਹ ਦੀ ਖਾਣੀ ਪਏਗੀ। ਤਾਂ ਮੈਂ ਸਾਰੀ ਸੰਗਤ ਨੂੰ ਇੱਕੋ ਅਪੀਲ ਕਰਾਂਗੀ ਕਿ ਜੋ ਮਹਾਂਪੁਰਸ਼ਾਂ ਨੇ ਸਾਨੂੰ ਮਿਸ਼ਨ ਸਮਝਾਇਆ, ਉਸ ਮਿਸ਼ਨ ਨੂੰ ਲੈ ਕੇ ਚੱਲੀਏ। ਆਪਾਂ ਨਾ ਪੈਸਾ ਲੈ ਕੇ ਜਾਣਾ, ਨਾ ਕੋਠੀਆਂ, ਨਾ ਮਹਿਲ, ਨਾ ਕੁਛ ਹੋਰ ਲੈ ਕੇ ਜਾਣਾ, ਗੱਡੀਆਂ ਸਭ ਕੁਛ ਤੇ ਰਹਿ ਜਾਣਾ। ਇਹ ਸਭ ਚੀਜ਼ਾਂ ਨਾਸ਼ਵਾਨ, ਸਰੀਰ ਨਾਸ਼ਵਾਨ ਹੈ। ਤੋ ਜੀਂਦੇ ਜੀ ਜੀਵਤਿਆਂ ਮਰ ਰਹੀਏ, ਜੀਵਤਿਆਂ ਮਰ ਰਹੀਏ, ਇਸ ਜ਼ਿੰਦਗੀ ਜਿਉਂਦਿਆਂ ਮਰ ਕੇ ਜੀਓ ਤਾਂ ਕਿ ਤੁਸੀਂ ਸਮਾਜ ਦੀ ਸੇਵਾ ਕਰ ਸਕੋ। ਇਹੀ ਮੈਂ ਸਾਰਿਆਂ ਨੂੰ ਬੇਨਤੀ ਕਰਾਂਗੀ, ਆਓ ਸਾਰੇ ਜੀਵਤਿਆਂ ਅਮਰ ਰਹੀਏ, ਮਤਲਬ ਕਿ ਆਪਣੇ ਆਪ ਨੂੰ ਉੱਪਰ ਉੱਠ ਕੇ, ਆਪਣੇ ਆਪ ਤੋਂ ਉੱਠ ਕੇ ਸਮਾਜ ਦੀ ਸੇਵਾ।